ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਦਸ ਵੱਡੀਆਂ ਖਬਰਾਂ ਤੇ। ਸ਼੍ਰੋਮਣੀ akali dal ਦੇ ਆਗੂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਸੁਣਾਇਆ ਵੱਡਾ ਫੈਸਲਾ। ਪੰਜਾਬ ਸਰਕਾਰ ਨੂੰ ਪੰਜਾਬ ਦੇ ਸਰਕਾਰੀ ਵਕੀਲਾਂ ਨੂੰ ਮੌਜੂਦਾ ਸਟੇਟਸ ਦਾ ਹਲਫਨਾਮਾ ਦਾਇਰ ਕਰਨ ਦੀ ਆਖੀ ਗੱਲ ਤੇ ਨਾਲੇ ਇਸੇ ਮਾਮਲੇ ਦੀ ਅਗਲੀ ਸੁਣਵਾਈ ਸੋਮਵਾਰ ਨੂੰ ਹੋਵੇਗੀ। ਪੰਜਾਬ ਸਰਕਾਰ ਨੇ ਸੁਣਾਇਆ ਵੱਡਾ ਫੈਸਲਾ, ਹੁਣ ਬਿਨਾਂ ਪ੍ਰਵਾਨਗੀ ਤੋਂ ਵਿਦੇਸ਼ ਨਹੀਂ ਜਾ ਸਕਣਗੇ ਸਰਪੰਚ ਅਤੇ ਪੰਜਾਬ ਦੇ ਪੰਚ। ਵਿਦੇਸ਼ ਜਾਣ ਦੇ ਲਈ ਅਥਾਰਟੀ ਤੋਂ ਲੈਣੀ ਪਵੇਗੀ ਪਰਮਿਸ਼ਨ। ਸਰਕਾਰੀ ਮੁਲਾਜ਼ਮ ਦੀ ਤਰ੍ਹਾਂ ਐਕਸ ਇੰਡੀਆ ਲੀਵ। ਪੰਚਾਇਤ ਵਿਭਾਗ ਦੇ ਵੱਲੋਂ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰਾਂ ਅਤੇ ਵਧੀਕ ਡਿਪਟੀ ਕਮਿਸ਼ਨਰਾਂ ਨੂੰ ਪੱਤਰ ਕੀਤਾ ਜਾਰੀ। ਜੀਰਕਪੁਰ ਦੇ ਵਿੱਚ ਵਾਪਰੇ ਹਾਦਸੇ ਮਗਰੋਂ ਵੀਆਈਪੀ ਐਸਕੋਰਟ ਗੱਡੀਆਂ ਦੇ ਲਈ ਗਾਈਡਲਾਈਨਸ ਕੀਤੀਆਂ ਜਾਰੀ। ਡੀਜੀਪੀ ਗੌਰਵ ਯਾਦਵ ਨੇ ਜਾਰੀ ਕੀਤੇ ਦਿਸ਼ਾ ਨਿਰਦੇਸ਼, ਜਿਸ ਦੇ ਵਿੱਚ ਵੀਆਈਪੀਜ਼ ਦੀ ਰੱਖਿਆ ਦੇ ਨਾਲ ਨਾਲ ਜਨਤਾ ਦੀ ਸੁਰੱਖਿਆ ਵੀ ਜ਼ਰੂਰੀ। ਗੈਰ ਐਮਰਜੈਂਸੀ ਦੌਰਾਨ ਟ੍ਰੈਫਿਕ ਨਿਯਮਾਂ ਦੀ ਪਾਲਣਾ ਹੋਵੇ, ਸੜਕ ਸੁਰੱਖਿਆ ਨਿਯਮਾਂ ਦੀ ਪਾਲਣਾ ਨੂੰ ਬਣਾਇਆ ਜਾਵੇ ਯਕੀਨੀ। ਜਨਤਕ ਆਵਾਜਾਈ ਦੌਰਾਨ ਘੱਟੋ ਘੱਟ ਰੁਕਾਵਟ ਹਰ ਹਾਲਤ ਦੇ ਵਿੱਚ ਵਰਤਿਆ ਜਾਵੇ ਸਬਰ ਅਤੇ ਸੰਜਮ। ਪੰਜਾਬ ਦੀ ਤਰੱਕੀ ਦੇ ਲਈ ਵਿੱਤ ਮੰਤਰੀ ਹਰਪਾਲ ਚੀਮਾ ਨੇ ਕੀਤਾ ਵੱਡਾ ਐਲਾਨ। ਉਹਨਾਂ ਨੇ ਇੱਕ ਸ਼ਬਦਾਂ ਦੇ ਵਿੱਚ ਕਿਹਾ ਕਿ ਪੰਜਾਬ ਦੀਆਂ ਉੱਨੀ ਹਜ਼ਾਰ ਸੜਕਾਂ ਦੀ ਕੀਤੀ ਜਾ ਰਹੀ ਹੈ ਰਿਪੇਅਰਿੰਗ, ਜਿਸ ਉੱਪਰ ਇਕਤਾਲੀ ਸੌ ਪੰਜਾਹ ਕਰੋੜ ਰੁਪਏ ਦਾ ਖਰਚਾ ਆ ਰਿਹਾ। ਇਸੇ ਤਰ੍ਹਾਂ ਪੰਜਾਬ ਅੰਦਰ ਤਿੰਨ ਹਜ਼ਾਰ ਖੇਡ ਸਟੇਡੀਅਮ ਬਣਾਏ ਜਾ ਰਹੇ ਨੇ, ਜਿਸ ਤੇ ਇੱਕ ਹਜ਼ਾਰ ਖਰਚਾ ਆ ਰਿਹਾ, ਇੱਕ ਹਜ਼ਾਰ ਕਰੋੜ ਦਾ ਖਰਚਾ ਆ ਰਿਹਾ। ਪੰਜਾਬ ਅੰਦਰ ਢਾਈ ਸੌ ਤੋਂ ਵੱਧ ਨਰਸਰੀਆਂ ਬਣ ਕੇ ਤਿਆਰ ਹੋ ਗਈਆਂ ਨੇ। ਪੇਂਡੂ ਖੇਤਰ ਪੰਜਾਬ ਅੰਦਰ ਤਰੱਕੀ ਕਰ ਰਿਹਾ ਹੈ। NIA ਨੇ ਕੀਤਾ ਵੱਡਾ ਐਕਸ਼ਨ, ਅੱਤਵਾਦੀ ਸਾਜ਼ਿਸ਼ ਮਾਮਲੇ ਦੇ ਵਿੱਚ ਪੰਜ ਰਾਜਾਂ ਦੇ ਵਿੱਚ ਕੀਤੀ ਵੱਡੀ ਰੇਡ। NIA ਨੇ ਪੰਜ ਰਾਜਾਂ ਦੇ ਵਿੱਚ ਦਸ ਥਾਵਾਂ ਦੇ ਉੱਪਰ ਕੀਤੀ ਛਾਪੇਮਾਰੀ, ਜਿਸ ਦੇ ਵਿੱਚ NIA ਦੀਆਂ ਟੀਮਾਂ ਪੱਛਮੀ ਬੰਗਾਲ, ਤ੍ਰਿਪੁਰਾ, ਮੇਘਾਲਿਆ, ਹਰਿਆਣਾ ਅਤੇ ਗੁਜਰਾਤ ਦੇ ਵਿੱਚ ਸ਼ੱਕੀਆਂ ਦੇ ਵਿੱਚ ਕੀਤੀ ਗਈ ਤਲਾਸ਼ੀ। ਗੁਰਪੁਰਬ ਮੌਕੇ ਪਾਕਿਸਤਾਨ ਗਿਆ ਸਿੱਖ ਸ਼ਰਧਾਲੂਆਂ ਦਾ ਜਥਾ ਵਾਪਸ ਪਰਤਿਆ। ਗੁਰਧਾਮਾਂ ਦੇ ਦਰਸ਼ਨ ਕਰਨ ਮਗਰੋਂ ਵਾਪਸ ਪਰਤਿਆ ਜਥਾ। ਅਟਾਰੀ ਵਾਹਗਾ ਬਾਰਡਰ ਦੇ ਰਸਤੇ ਰਾਹੀਂ ਸ਼ਰਧਾਲੂਆਂ ਦੀ ਹੋਈ ਵਾਪਸੀ। ਦਸ ਦਿਨ ਦੇ ਵੀਜ਼ੇ ਦੇ ਉੱਪਰ ਪਾਕਿਸਤਾਨ ਗਏ ਸੀ ਸ਼ਰਧਾਲੂ। ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲੀ ਵਾਰ ਸਿੱਖ ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਗਿਆ। ਇਸ ਤੋਂ ਪਹਿਲਾਂ ਪਹਿਲਾਂ ਕੇਂਦਰ ਸਰਕਾਰ ਨੇ ਇਸ ਦੇ ਉੱਪਰ ਰੋਕ ਲਗਾਈ ਸੀ, ਪਰ sgpc ਦੀ ਮੰਗ ਦੇ ਉੱਪਰ ਫਿਰ ਜਥੇ ਨੂੰ ਜਾਣ ਦੀ ਇਜਾਜ਼ਤ ਦਿੱਤੀ ਸੀ। ਦਿੱਲੀ ਬਲਾਸਟ ਮਾਮਲੇ ਦੇ ਵਿੱਚ ਆਈ ਵੱਡੀ ਅਪਡੇਟ, ਪੁਲਿਸ ਨੇ ਇੱਕ ਹੋਰ ਸ਼ੱਕੀ ਕਾਰ ਕੀਤੀ ਬਰਾਮਦ। ਅਲ ਫਲਾਹ ਯੂਨੀਵਰਸਿਟੀ ਦੇ ਅੰਦਰੋਂ ਬਰੀਜ਼ਾ ਕਾਰ ਕੀਤੀ ਬਰਾਮਦ। ਹੁਣ ਪੁਲਿਸ ਨੂੰ ਚੌਥੀ ਡਿਜ਼ਾਇਰ ਕਾਰ ਦੀ ਕੀਤੀ ਜਾ ਰਹੀ ਤਲਾਸ਼। ਬੀਤੀ ਰਾਤ ਬਰਾਮਦ ਕੀਤੀ ਗਈ ਸੀ ਲਾਲ ਰੰਗ ਦੀ ਈਕੋ ਸਪੋਰਟਸ ਗੱਡੀ ਦੀ ਚੱਲ ਰਹੀ ਹੈ ਜਾਂਚ।
ਪੰਜਾਬੀ ਗਾਇਕ ਹਸਨ ਮਾਣਕ ਦੇ ਨਾਲ ਜੁੜੀ ਹੋਈ ਵੱਡੀ ਖਬਰ, ਮਹਿਲਾ ਵੱਲੋਂ ਲਗਾਏ ਇਲਜ਼ਾਮਾਂ ਮਗਰੋਂ ਪੁਲਿਸ ਨੇ ਲਿਆ ਵੱਡਾ ਐਕਸ਼ਨ। ਫਗਵਾੜਾ ਪੁਲਿਸ ਨੇ ਗਾਇਕ ਹਸਨ ਮਾਣਕ ਨੂੰ ਕੀਤਾ ਗ੍ਰਿਫਤਾਰ। ਅਦਾਲਤ ਨੇ ਗਾਇਕ ਨੂੰ ਚੌਦਾਂ ਦਿਨਾਂ ਦੇ ਪੁਲਿਸ ਰਿਮਾਂਡ ਦੇ ਉੱਪਰ ਭੇਜਿਆ। ਮਹਿਲਾ ਨੇ ਧੋਖੇ ਨਾਲ ਵਿਆਹ ਕਰਵਾਉਣ ਤੇ ਪੈਸੇ ਠੱਗਣ ਦੇ ਲਗਾਏ ਸੀ ਇਲਜ਼ਾਮ। ਭਲਕੇ ਐਲਾਨੇ ਜਾਣਗੇ ਤਰਨਤਾਰਨ ਜ਼ਿਮਨੀ ਚੋਣ ਦੇ ਨਤੀਜੇ। ਵੋਟਾਂ ਦੀ ਗਿਣਤੀ ਸੰਬੰਧੀ ਸਾਰੀਆਂ ਤਿਆਰੀਆਂ ਪ੍ਰਸ਼ਾਸਨ ਨੇ ਕੀਤੀਆਂ ਮੁਕੰਮਲ। ਸਵੇਰੇ ਅੱਠ ਵਜੇ ਤੋਂ ਸ਼ੁਰੂ ਹੋਵੇਗੀ ਵੋਟਾਂ ਦੀ ਗਿਣਤੀ, ਸੋਲ੍ਹਵੇਂ ਰਾਊਂਡ ਦੇ ਵਿੱਚ ਮੁਕੰਮਲ ਹੋਵੇਗੀ ਕਾਊਂਟਿੰਗ। ਕਾਊਂਟਿੰਗ ਸੈਂਟਰ ਦੇ ਅੰਦਰ ਤੇ ਬਾਹਰ ਤਾਇਨਾਤ ਕੀਤੇ ਗਏ ਸੁਰੱਖਿਆ ਗਾਰਡ, ਪੁਖਤਾ ਪ੍ਰਬੰਧ ਕੀਤੇ ਗਏ ਸੁਰੱਖਿਆ ਨੂੰ ਲੈ ਕੇ। ਕੰਗਨਾ ਰਣੌਤ ਦੇ ਉੱਪਰ ਚੱਲੇਗਾ ਦੇਸ਼ ਧਰੋਹ ਦਾ ਕੇਸ, ਬੁਰੀ ਫਸ ਗਈ ਐਮਪੀ ਕੰਗਨਾ ਰਣੌਤ, ਕਿਸਾਨਾਂ ਦੇ ਖਿਲਾਫ ਟਿੱਪਣੀ ਕਰਨੀ ਪਈ ਮਹਿੰਗੀ। ਆਗਰਾ ਦੀ ਅਦਾਲਤ ਦੇ ਵਿੱਚ ਚੱਲੇਗਾ ਦੇਸ਼ ਧਰੋਹ ਦਾ ਕੇਸ। ਕਿਸਾਨ ਅੰਦੋਲਨ ਦੌਰਾਨ ਕੰਗਨਾ ਰਣੌਤ ਨੇ ਕੀਤੀਆਂ ਸੀ ਅਪਮਾਨਜਨਕ ਟਿੱਪਣੀਆਂ, ਜਿਸ ਦੇ ਵਿੱਚ ਕਿਹਾ ਸੀ ਕਿ ਕਿਸਾਨ ਅੰਦੋਲਨ ਦੌਰਾਨ ਰੇਪ ਅਤੇ ਕਤਲ ਹੋਏ ਹਨ।
ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।